ਚਲਾ ਲਿੰਕ ਟੁੱਟੀ ਚੱਲ।
ਜ਼ਿਆਦਾ ਤੋਂ ਜ਼ਿਆਦਾ ਸਾਥੀ ਆ ਆਪਣੇ ਨਾਲ ਜਿਹੜਾ ਜੁੜ ਸਕਣ ਔਰ ਜਿਹੜੀ ਬਣਦੀ ਜਾਣਕਾਰੀ ਆ ਉਹ ਪ੍ਰਾਪਤ ਕਰ ਸਕਣ। ਚੱਲ ਰਿਹਾ।
ਚੱਲ ਨਹੀਂ ਰਿਹਾ ਭਰਾਵਾ।
ਸਹੀ ਹੈ। ਉਧਰ ਨੂੰ ਹੋਈਏ ਨਹੀਂ।
ਚੱਲ ਨਹੀਂ ਰਿਹਾ ਭਰਾਵਾ।
ਉਹ ਸਹੀ ਹੈ। ਚੱਲ।
ਸਤਿਕਾਰਯੋਗ ਈਟੀਟੀ 2364 ਅਧਿਆਪਕ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਈਟੀਟੀ 2364 ਭਰਤੀ ਨੂੰ ਲੈ ਕੇ ਜਿਹੜੀ ਬਹੁਤ ਜ਼ਿਆਦਾ ਜਿਹੜੀ ਅਹਿਮ ਮੀਟਿੰਗ ਸੀ, ਜਿਹੜੀ ਐਜੂਕੇਸ਼ਨ ਸੈਕਟਰੀ ਸਾਹਿਬ ਨਾਲ ਜਿਹੜੀ ਅੱਜ ਆਪਣੀ ਮੀਟਿੰਗ ਹੈ, ਜੋ ਮੀਟਿੰਗ ਦਾ ਸਮਾਂ ਮਿਲਿਆ ਸੀ ਉਹ ਤਾਂ ਜਿਹੜੀ ਅੱਜ ਮੀਟਿੰਗ ਆ ਸਾਥੀਓ, ਜਿਹੜੀ ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਉਹ ਮੀਟਿੰਗ ਆ ਉਹ ਹੋਈ ਹੈ, ਕਿਉਂਕਿ 2364 ਭਰਤੀ ਦਾ ਜਿਹੜਾ ਪ੍ਰੋਸੈਸ ਆ ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੀ ਫਾਈਲ ਆ ਸਾਥੀਓ ਜਿਹੜੀ ਮੂਵ ਹੋ ਚੁੱਕੀ ਹੈ ਔਰ ਮੂਵ ਹੋਣ ਤੋਂ ਬਾਅਦ ਜਿਹੜਾ ਵਰਕ ਆ ਉਸ ਭਰਤੀ ਦੇ ਉੱਤੇ 2364 ਦੇ ਉੱਤੇ ਤਾਂ ਉਹ ਸਾਥੀਓ ਜਿਹੜਾ ਸ਼ੁਰੂ ਹੋ ਚੁੱਕਿਆ। ਤਾਂ ਜਿਹੜੀ ਅੱਜ ਜਿਹੜੀ ਐਜੂਕੇਸ਼ਨ ਸੈਕਟਰੀ ਸਾਹਿਬ ਨਾਲ ਜਿਹੜੀ ਮੀਟਿੰਗ ਸੀ ਉਹ ਜਿਹੜੀ ਬਹੁਤ ਹੀ ਜਿਹੜਾ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚੋਂ ਨਿਕਲ ਕੇ ਕੀ ਆਇਆਗਾ ਕਿ ਜਿਹੜਾ 2364 ਭਰਤੀ ਦੇ ਉੱਤੇ ਜਿਹੜਾ ਪ੍ਰੋਸੈਸ ਆ ਇਹਨੂੰ ਬਹੁਤ ਹੀ ਜਿਹੜਾ ਲਿਮਟਿਡ ਸਮੇਂ ਦੇ ਵਿੱਚ ਜਿਹੜਾ ਇਸ ਭਰਤੀ ਦੀਆਂ ਲਿਸਟਾਂ ਜਿਹੜੀਆਂ ਜਿਹੜਾ ਪ੍ਰੋਸੈਸ ਆ ਸ਼ੁਰੂ ਕਰਕੇ ਜਿਹੜਾ ਜਲਦੀ ਤੋਂ ਜਲਦੀ ਲਿਸਟਾਂ ਜਾਰੀ ਕਰਕੇ ਜਿਹੜਾ ਭਰਤੀ ਨੂੰ ਜਿਹੜਾ ਜਲਦੀ ਕੰਪਲੀਟ ਕੀਤਾ ਜਾਵੇ। ਸੋ ਇਸ ਚੀਜ਼ ਦੇ ਉੱਤੇ ਜਿਹੜਾ ਵਰਕ ਆ ਜਿਹੜਾ ਸਾਥੀ ਜਿਹੜਾ ਜਥੇਬੰਦੀ ਵੱਲੋਂ ਜਿਹੜੀ ਹੈ ਗੱਲਬਾਤ ਰੱਖੀ ਗਈ ਆ ਔਰ ਉਮੀਦ ਹੈ ਜਿਹੜਾ ਜਲਦੀ ਇਸ ਭਰਤੀ ਆ ਜਿਹੜੀ ਇਸ ਭਰਤੀ ਨੂੰ ਜਿਹੜਾ ਜਲਦੀ ਪ੍ਰੋਸੈਸ ਸ਼ੁਰੂ ਕਰਕੇ ਜਿਹੜਾ ਕੰਪਲੀਟਲੀ ਵਾਲੇ ਪਾਸੇ ਜਿਹੜਾ ਭਰਤੀ ਨੇ ਜਿਹੜਾ ਸਾਥੀਓ ਜਾਣਾ। ਤਾਂ ਲਗਾਤਾਰ ਜਿਹੜਾ ਬਹੁਤ ਸਾਰੇ ਸਾਥੀਆਂ ਦੇ ਜਿਹੜੇ ਫੋਨ ਕਾਲਸ ਆਉਂਦੇ ਨੇ ਕਿ 2364 ਕਦੋਂ ਸ਼ੁਰੂ ਹੋਊ, ਕਿਵੇਂ ਹੋਊ ਜਾਂ ਕਿਸ ਤਰੀਕੇ ਨਾਲ ਹੋਊਗਾ। ਤਾਂ ਸਾਥੀਓ ਜਿਹੜਾ ਤੇ ਤੁਹਾਨੂੰ ਇੱਥੇ ਗੱਲ ਕਲੀਅਰ ਕਰ ਦਈਏ ਕਿ ਜਿਹੜਾ 2364 ਭਰਤੀ ਦੇ ਉੱਤੇ ਜਿਹੜਾ ਵਰਕ ਆ ਸਾਥੀਓ ਉਹ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ ਔਰ ਜਲਦੀ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ 2364 ਭਰਤੀ ਦੇ ਲਈ ਜਿਹੜਾ ਬਹੁਤ ਜਿਹੜਾ ਚੰਗਾ ਸਮਾਂ ਜਿਹੜਾ ਸਾਥੀਓ ਉਹ ਸ਼ੁਰੂ ਹੋਣ ਜਾ ਰਿਹਾ ਹੈਗਾ। ਕਿਉਂਕਿ ਸਾਥੀਓ ਜਿੰਨੀ ਕੁ ਕਾਹਲੀ ਸਾਡੇ ਸਾਥੀਆਂ ਨੂੰ ਹੈਗੀ ਆ ਕਿ ਜਲਦੀ ਜਿਹੜੀਆਂ ਲਿਸਟਾਂ ਜਾਰੀ ਹੋਣ, ਜਲਦੀ ਜੁਆਇਨਿੰਗ ਆ ਜਿਹੜੀ ਉਹ ਹੋਵੇ, ਤਾਂ ਉਹ ਕਿਤੇ ਨਾ ਕਿਤੇ ਜਥੇਬੰਦੀ ਵੀ ਜਿਹੜੀ ਲਗਾਤਾਰ ਇਸ ਭਰਤੀ ਦੀ ਜਿਹੜੀ ਪੈਰਵਾਈ ਕਰ ਰਹੀ ਆ, ਤਾਂ ਉਹ ਵੀ ਚਾਹੁੰਦੇ ਨੇ ਜਿਹੜਾ ਭਰਤੀ ਪ੍ਰੋਸੈਸ ਆ ਜਲਦੀ ਜਿਹੜਾ ਸਾਥੀਓ ਉਹ ਕੰਪਲੀਟ ਹੋਵੇ। ਤਾਂ ਉਸ ਵਾਸਤੇ ਜਿਹੜਾ ਦਿਨ ਰਾਤ ਜਿਹੜਾ ਲਗਾਤਾਰ ਜਿਹੜਾ ਵਰਕ ਆ ਇਸ ਭਰਤੀ ਦੇ ਉੱਤੇ ਜਿਹੜਾ ਹੈਗਾ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ। ਤਾਂ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰ ਜਿੰਨੇ ਵਾਰ ਵੀ ਜਿਹੜਾ ਚਾਹੇ ਵਿਭਾਗ ਦੇ ਨਾਲ ਚਾਹੇ ਕਿਸੇ ਵੀ ਅਧਿਕਾਰੀ ਦੇ ਨਾਲ ਜਿਹੜਾ ਰਾਬਤਾ ਬਣਾਇਆ ਜਾਂਦਾ ਉਹਦੀ ਜਿਹੜੀ ਫੋਟੋ ਜਿਹੜੀ ਗਰੁੱਪਾਂ ਦੇ ਵਿੱਚ ਸ਼ੇਅਰ ਕੀਤੀ ਜਾਵੇ, ਤੇ ਇਹ ਚੀਜ਼ਾਂ ਜ਼ਰੂਰੀ ਨਹੀਂ ਹੁੰਦੀਆਂ। ਤਾਂ ਲਗਾਤਾਰ ਜਿਹੜੀ ਭਰਤੀ ਦੀ ਪੈਰਵਾਈ ਹੈ ਜਥੇਬੰਦੀ ਵੱਲੋਂ ਸਾਥੀ ਜਿਹੜੀ ਕੀਤੀ ਜਾ ਰਹੀ ਆ ਔਰ ਜੋ ਜਥੇਬੰਦੀ ਵੱਲੋਂ ਜਿਹੜਾ ਗਰੁੱਪਾਂ ਦੇ ਵਿੱਚ ਜਿਹੜਾ ਪਾਇਆ ਗਿਆ ਸੀ ਕਿ ਜੇਕਰ ਸਾਡੀ ਜਿਹੜੀ ਮੀਟਿੰਗ ਆ ਪੋਸਟਪੋਨ ਹੁੰਦੀ ਹੈ ਤਾਂ ਜਿਹੜਾ 15 ਅਗਸਤ ਦੇ ਜਿਹੜੇ ਪ੍ਰੋਗਰਾਮ ਹੋਣਗੇ ਪੰਜਾਬ ਸਰਕਾਰ ਦੇ, ਉਹ ਭੰਗ ਕੀਤੇ ਜਾਣਗੇ। ਤਾਂ ਸਾਥੀਓ, ਜਿਹੜਾ ਇੱਕ ਵਾਰ ਫਿਲਹਾਲ ਹੈ ਜਿਹੜਾ ਅੱਜ ਮੀਟਿੰਗ ਹੋਈ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਸ ਚੀਜ਼ ਦਾ ਰਿਜ਼ਲਟ ਵੀ ਹੈ ਸਾਥੀਓ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ ਫਿਲਹਾਲ ਜਿਹੜਾ 15 ਅਗਸਤ ਦਾ ਜਿਹੜਾ ਪ੍ਰੋਗਰਾਮ ਆ ਸਾਥੀਓ ਜਿਹੜਾ ਉਹ ਮੁਲਤਵੀ ਕੀਤਾ ਜਾਂਦਾਗਾ। ਤਾਂ ਅੱਗੇ ਸਾਥੀਓ ਜਿੱਥੇ ਕਿਤੇ ਵੀ ਤੁਹਾਨੂੰ ਜਥੇਬੰਦੀ ਜਿਹੜਾ ਭਰਤੀ ਦੇ ਲਈ ਜਿਹੜਾ ਸੁਨੇਹਾ ਦਿੰਦੀ ਆ, ਕਿਤੇ ਵੀ ਤੁਹਾਨੂੰ ਆਉਣ ਲਈ ਸੱਦਾ ਦਿੰਦੀ ਆ, ਤਾਂ ਉਮੀਦ ਕਰਦੇ ਆ ਕਿ ਜਿਹੜਾ ਤੁਸੀਂ ਆਪਣਾ ਜਿਹੜਾ ਉਸ ਆਵਾਜ਼ ਨੂੰ ਜਿਹੜਾ ਜ਼ਰੂਰ ਆਵਾਜ਼ ਨੂੰ ਬੁਲੰਦ ਕਰਕੇ ਉਸ ਸੱਦੇ ਦਾ ਜਿਹੜਾ ਜ਼ਰੂਰ ਭਰਵਾਂ ਹੰਗਾਰਾ ਜਿਹੜਾ ਸਾਥੀਓ ਜਿਹੜਾ ਤੁਸੀਂ ਜ਼ਰੂਰ ਦਿਓਗੇ। ਸੋ ਲਗਾਤਾਰ ਜਿਹੜਾ ਭਰਤੀ ਦੇ ਉੱਤੇ ਜਿਹੜਾ ਪੈਰਵਾਈ ਆ ਲਗਾਤਾਰ ਸਾਥੀਓ ਜਥੇਬੰਦੀ ਕਰ ਰਹੀ ਆ। ਸੋ ਸਾਥੀਓ, ਕਿਸੇ ਵੀ ਤਰ੍ਹਾਂ ਦੀ ਜਿਹੜੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਲਦੀ ਹੀ ਜਿਹੜਾ ਆਉਣ ਵਾਲਾ ਸਮਾਂ ਜਿਹੜਾ 2364 ਭਰਤੀ ਦੇ ਲਈ ਬਹੁਤ ਹੀ ਜ਼ਿਆਦਾ ਜਿਹੜਾ ਚੰਗਾ ਸਮਾਂ ਸਾਥੀਓ ਉਹ ਹੋਣ ਵਾਲਾ। ਔਰ ਇੱਥੇ ਮੈਂ ਨਾਲ ਦੀ ਨਾਲ ਇੱਕ ਗੱਲ ਸਾਥੀਓ ਹੋਰ ਕਹਿਣੀ ਚਾਹਣਾ ਕਿ ਜਿੰਨੇ ਵੀ ਸਾਡੇ ਸਾਥੀ ਜਿਹੜੇ ਫਸਟ ਲਿਸਟ ਦੇ ਵਿੱਚ ਸਾਥੀ ਜੁਆਇਨ ਹੋ ਚੁੱਕੇ ਨੇ, ਤਾਂ ਬਹੁਤ ਸਾਰੇ ਸਾਥੀ ਆ ਜਿਹੜੇ ਪੇ ਸਕੇਲ ਵਾਲੇ ਕੇਸ ਨੂੰ ਜਿਹੜਾ ਕਿਤੇ ਨਾ ਕਿਤੇ ਭੱਜ ਰਹੇ ਨੇ ਕਿ ਜਿਹੜਾ ਪੇ ਸਕੇਲ ਆ ਜਿਹੜਾ ਉਹ ਜਲਦੀ ਜਿਹੜਾ ਅਸੀਂ ਲਾਗੂ ਕਰਵਾ ਲਈਏ। ਤਾਂ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹਣਾ ਸਾਥੀਓ ਕਿ ਜਿਹੜੀ ਜਥੇਬੰਦੀ ਆ ਜਿਹੜੀ ਲਗਾਤਾਰ ਹਰ ਕੇਸ ਨੂੰ, ਕੋਈ ਵੀ ਕੇਸ ਹੋਵੇ, ਜਿਹੜੇ ਹੁਣ ਤੱਕ 2364 ਭਰਤੀ ਦੇ ਉੱਤੇ ਹੋਏ ਨੇ ਉਹਨਾਂ ਨੂੰ ਵੀ ਬਰੀਕੀ ਨਾਲ ਦੇਖੋ, ਬਚਾ ਕੇ ਭਰਤੀ ਨੂੰ ਇੱਥੇ ਤੱਕ ਲਿਆਂਦਾ ਗਿਆ। ਤਾਂ ਹੁਣ ਜੋ ਪੇ ਸਕੇਲ ਦਾ ਜਿਹੜਾ ਕੇਸ ਸਾਥੀ ਹੈ ਜਿਹੜੇ ਪਟੀਸ਼ਨਰ ਬਣ ਰਹੇ ਨੇ, ਕੇਸ ਲਗਾ ਰਹੇ ਨੇਗੇ, ਤਾਂ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਕਿ ਜਥੇਬੰਦੀ ਵੀ ਜਿਹੜਾ ਬੜਾ ਕੁਝ ਸੋਚ ਕੇ ਜਿਹੜੇ ਸਾਡੇ ਸਾਥੀ ਜੁਆਇਨ ਹੋ ਚੁੱਕੇ ਨੇ ਜਾਂ ਜਥੇਬੰਦੀ ਚੋਂ ਵਰਕ ਕਰ ਰਹੀ ਆ, ਬੜਾ ਕੁਝ ਸੋਚ ਕੇ ਜਿਹੜਾ ਇਸ ਦੇ ਉੱਤੇ ਜਿਹੜਾ ਵਰਕ ਆ ਕੇਸਾਂ ਦੇ ਉੱਤੇ ਕੀਤਾ ਜਾਂਦਾ। ਸਹੀ ਸਮਾਂ ਆਉਣ ਦੇ ਉੱਤੇ ਸਾਥੀ ਜਿਹੜਾ ਪੇ ਸਕੇਲ ਦਾ ਕੇਸ ਆ ਜਥੇਬੰਦੀ ਵੱਲੋਂ ਵੀ ਜਿਹੜਾ ਜ਼ਰੂਰ ਲਗਾਇਆ ਜਾਊਗਾ। ਫਿਲਹਾਲ ਜਿਹੜਾ ਹੈਗਾ ਜਥੇਬੰਦੀ ਦੇ ਉੱਤੇ ਜਿੱਦਾਂ ਤੁਸੀਂ ਹੁਣ ਤੱਕ ਵਿਸ਼ਵਾਸ ਬਣਾ ਕੇ ਰੱਖਿਆ ਹੋਇਆ ਹੈਗਾ ਕੇਸਾਂ ਨੂੰ ਲੈ ਕੇ, ਜਿਹੜਾ ਹੁਣ ਤੱਕ ਕੇਸ ਵੀ ਡਿਫੈਂਡ ਕੀਤੇ ਗਏ ਨੇ, ਭਰਤੀ ਨੂੰ ਇਸ ਮੂਮੈਂਟ ਤੱਕ ਲੈ ਕੇ ਆਇਆ, ਤਾਂ ਜਿਹੜਾ ਪੇ ਸਕੇਲ ਦਾ ਕੇਸ ਆ ਵੀ ਸਾਥੀਓ ਉਹ ਵੀ ਜ਼ਰੂਰ ਲਗਾਇਆ ਜਾਊਗਾ। ਫਿਲਹਾਲ ਜਿੰਨੇ ਵੀ ਸਾਡੇ ਸਾਥੀ ਜੁਆਇਨ ਹੋ ਚੁੱਕੇ ਨੇ ਜਥੇਬੰਦੀ ਦੇ ਵਿੱਚੋਂ, ਚਾਹੇ ਗੱਲ ਆਪਾਂ ਕਰ ਲਈਏ ਹਰਜੀਤ ਵੀਰ ਦੀ, ਚਾਹੇ ਆਪਾਂ ਗੱਲ ਕਰ ਲਈਏ ਗੁਰਜੀਵਨ, ਚਾਹੇ ਵੀਰ ਆਪਣਾ ਹੀਰਾ ਬਾਈ, ਚਾਹੇ ਨਵੀ, ਚਾਹੇ ਬਾਈ ਗੁਰਸੇਵਕ ਸੰਗਰੂਰ, ਜਿੰਨਾ ਵੀ ਸਾਥੀਆਂ ਦੀ ਜਿਹੜੀ ਇਹ ਗੱਲ ਕਰ ਲਈਏ, ਫਿਲਹਾਲ ਜਿਹੜਾ ਹੈਗਾ ਸਾਡੇ ਕਿਸੇ ਵੀ ਸਾਥੀ ਨੂੰ ਕਿਸੇ ਵੀ ਬਲਾਕ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਤੁਸੀਂ ਇਹਨਾਂ ਸਾਥੀਆਂ ਨਾਲ ਜਿਹੜਾ ਸਾਥੀਓ ਸੰਪਰਕ ਕਰ ਸਕਦੇ ਹੋ। ਔਰ ਜਿਹੜਾ ਆਪਾਂ ਪੇ ਸਕੇਲ ਦੇ ਕੇਸ ਦੀ ਗੱਲ ਕਰਦੇ ਆ, ਸਹੀ ਸਮਾਂ ਆਉਣ ਦੇ ਉੱਤੇ ਸਾਥੀਓ ਜਿਹੜਾ ਕੇਸ ਆ ਉਹ ਵੀ ਜ਼ਰੂਰ ਜਿਹੜਾ ਆਪਾਂ ਲਗਾਵਾਂਗੇ। ਫਿਲਹਾਲ ਆਪਾਂ ਕਾਹਲੇ ਨਾ ਪਈਏ, ਕਿਉਂਕਿ ਆਪਣਾ ਮਕਸਦ ਜਿਹੜਾ ਈਟੀਟੀ 2364 ਭਰਤੀ ਨੂੰ ਪੂਰਾ ਕਰਵਾਉਣ ਲਈ ਜਿਹੜਾ ਆਪਾਂ ਡੀਪੀਆਈ ਧਰਨਾ ਲਗਾਇਆ ਸੀ ਉੱਥੋਂ ਸ਼ੁਰੂ ਕੀਤਾ ਸੀਗਾ, ਤਾਂ ਆਪਣੇ ਜਿਹੜੇ ਏਜੰਡੇ ਆ ਜਾਂ ਆਪਣੇ ਮੁੱਦੇ ਨੇ, ਆਪਾਂ ਉਹ ਮੁੱਦਿਆਂ ਨੂੰ ਜਿਹੜਾ ਰੱਖੀਏ। ਫਿਲਹਾਲ ਜਿਹੜਾ ਹੈਗਾ ਸਹੀ ਸਮਾਂ ਆਉਣ ਤੇ ਜਿਹੜਾ ਕੇਸ ਵੀ ਜ਼ਰੂਰ ਲਗਾਇਆ ਜਾਊਗਾ। ਸੋ ਅਗਰ ਕਿਸੇ ਵੀ ਸਾਥੀ ਦਾ ਕੋਈ ਸਵਾਲ ਆ ਜਾਂ ਕੋਈ ਵੀ ਗੱਲ ਆ, ਤਾਂ ਸਾਥੀਓ, ਜਦੋਂ ਆਪਾਂ ਗੱਲ ਕਰ ਲਈਏ ਵੀ ਹਰ ਇੱਕ ਚੀਜ਼ ਜਿਹੜੀ ਮੀਟਿੰਗ ਹੋਈ ਆ, ਸੁਖਾਵੇਂ ਮਾਹੌਲ ਦੇ ਵਿੱਚ ਹੋਈ ਆ, ਹਰ ਇੱਕ ਚੀਜ਼ ਦੇ ਉੱਤੇ ਜਿਹੜੀ ਪੈਰਵਾਈ ਹੈ ਜਿਹੜੀ ਜਥੇਬੰਦੀ ਕਰ ਰਹੀ ਆ। ਜਥੇਬੰਦੀ ਸਾਰਿਆਂ ਨੂੰ ਹੀ ਪੈਰਲਲ ਲੈ ਕੇ ਚੱਲਦੀ ਆ, ਕਿਸੇ ਨੂੰ, ਕਿਸੇ ਇੱਕ ਸਪੈਸ਼ਲ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ। ਸਾਰਿਆਂ ਦੀ ਹੀ ਗੱਲ ਜਿਹੜੀ ਆ ਮੀਟਿੰਗ ਦੇ ਵਿੱਚ ਹਮੇਸ਼ਾ ਰੱਖੀ ਗਈ ਹੈ, ਰੱਖੀ ਜਾਵੇਗੀ। ਔਰ ਜਿਹੜਾ ਵਰਕ ਆ ਆਉਣ ਵਾਲੇ ਦਿਨਾਂ ਦੇ ਵਿੱਚ ਸਾਥੀਓ ਤੁਹਾਨੂੰ ਦੇਖਣ ਨੂੰ ਮਿਲੂਗਾ। ਜੇਕਰ ਆਪਣਾ ਵਰਕ ਆ, ਜੇਕਰ ਤੁਹਾਨੂੰ ਲੱਗਿਆ ਜੇਕਰ ਡਿਪਾਰਟਮੈਂਟ ਡਿਲੇ ਕਰਦਾ ਜਾਂ ਕੁਝ ਵੀ ਚੀਜ਼ਾਂ ਕਰਦੀਆਂ, ਤਾਂ ਧਰਨੇ ਪ੍ਰਦਰਸ਼ਨ ਨਾ ਤਾਂ ਸਾਥੀਓ ਆਪਾਂ ਪਹਿਲਾਂ ਲਾਉਣੇ ਭੁੱਲੇ ਆ ਤੇ ਨਾ ਅੱਜ ਆਪਾਂ ਅੱਜ ਲਾਉਣੇ ਭੁੱਲੇ ਆ। ਪਹਿਲਾਂ ਵੀ ਲਗਾਤਾਰ ਜਿਹੜਾ ਧਰਨੇ ਦੀਆਂ ਲਗਾਈਆਂ ਨੇਗੀਆਂ, ਤਾਂ ਜਿਹੜੇ ਧਰਨੇ ਆ ਪਹਿਲਾਂ ਵੀ ਲਗਾਏ ਨੇ। ਜੇਕਰ ਲੋੜ ਪਊਗੀ ਤਾਂ ਧਰਨੇ ਦਾ ਰੁੱਖ ਆ ਸਾਥੀ ਜਿਹੜਾ ਉਹ ਜ਼ਰੂਰ ਕੀਤਾ ਜਾਊਗਾ। ਫਿਲਹਾਲ ਜਿਹੜੀ ਅੱਜ ਦੀ ਮੀਟਿੰਗ ਹੋਈ ਆ, ਵਧੀਆ ਮਾਹੌਲ ਦੇ ਵਿੱਚ ਹੋਈ ਆ। ਔਰ ਇਸ ਤੋਂ ਬਾਅਦ ਜਿਹੜੀ ਪੈਰਲਲ ਜਿਹੜੀ ਮੀਟਿੰਗ ਆ 18 ਦੀ ਸਾਥੀਓ, ਜੋ ਐਜੂਕੇਸ਼ਨ ਸੈਕਟਰੀ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨਾਲ ਮਿਲੀ ਹੋਈ ਆ, ਤਾਂ ਉਹ ਮੀਟਿੰਗ ਵੀ ਆਪਣੀ 18 ਦੀ ਆ। ਤਾਂ ਉਹ ਮੀਟਿੰਗ ਵੀ ਜਿਹੜੀ ਆ ਜਥੇਬੰਦੀ ਵੱਲੋਂ ਜਿਹੜੀ ਕੀਤੀ ਜਾਊਗੀ, ਉਹਦੀ ਵੀ ਪਲ ਪਲ ਦੀ ਜਾਣਕਾਰੀ ਆ, ਅਪ ਟੂ ਡੇਟ ਆ ਤੁਹਾਡੇ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਆ। ਔਰ ਕੇਡਰ ਵੀ ਦੇਖੋ ਤੱਤਾ ਕਿ ਜਲਦੀ ਜੁਆਇਨਿੰਗ ਹੋਵੇ, ਔਰ ਜਥੇਬੰਦੀ ਵੀ ਚਾਹੁੰਦੀ ਆ, ਜੇਕਰ ਜਥੇਬੰਦੀ ਦੇ ਹੱਥ ਦੇ ਵਿੱਚ ਹੋਵੇ, ਆਪਾਂ ਤੁਹਾਨੂੰ ਕੱਲ ਨੂੰ ਹੀ 15 ਅਗਸਤ ਜਿਹੜਾ ਪਰਸੋਂ ਪ੍ਰੋਗਰਾਮ ਹੋ ਰਹੇ ਨੇ ਉੱਥੇ ਜੁਆਇਨਿੰਗ ਲੈਟਰ ਹੋ ਜਾਣ। ਪਰ ਜਥੇਬੰਦੀ ਦੇ ਹੱਥ ਦੇ ਵਿੱਚ ਇੰਨਾ ਜ਼ਿਆਦਾ ਕੁਝ ਨਹੀਂ ਹੁੰਦਾ। ਜਥੇਬੰਦੀ ਦੇ ਨਾਲ ਆਪਾਂ ਜਿਹੜਾ ਖੜੀਏ, ਜੇਕਰ ਤਾਂ ਜਥੇਬੰਦੀ ਨੂੰ ਆਪਾਂ ਧਰਨੇ ਵਾਸਤੇ ਕਹਿਣੇ ਆ ਤਾਂ ਗਰੁੱਪਾਂ ਦੇ ਵਿੱਚ ਗੱਲ ਹੁੰਦੀ ਆ ਤਾਂ ਉਹੀ 15, 20, 25, 30 ਕੈਂਡੀਡੇਟ ਦੀ ਲਿਸਟ ਆ ਜਿਹੜੀ ਉਹ ਘੁੰਮਦੀ ਨਜ਼ਰ ਆਉਂਦੀ ਆ। ਤਾਂ ਸਾਥੀਓ, ਜੇਕਰ ਆਪਾਂ ਨੂੰ ਨੌਕਰੀ ਚਾਹੀਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੋੜ ਪੈਂਦੀ ਆ ਤਾਂ ਵੱਡੀ ਗਿਣਤੀ ਦੇ ਵਿੱਚ ਜਿੱਦਾਂ ਆਪਾਂ ਪਹਿਲਾਂ ਨਿਕਲਦੇ ਆਏ ਆ, ਤਾਂ ਉਸ ਤਰੀਕੇ ਨਾਲ ਜਿਹੜਾ ਆਪਾਂ ਨੂੰ ਜੇਕਰ ਨਿਕਲਣਾ ਪੈਂਦਾ ਤਾਂ ਸਾਥੀਓ ਉਮੀਦ ਕਰਦੇ ਆ ਤੁਸੀਂ ਵੱਡੀ ਗਿਣਤੀ ਦੇ ਵਿੱਚ ਵੀ ਜਿਹੜਾ ਜ਼ਰੂਰ ਨਿਕਲੋਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਅਗਰ ਕਿਸੇ ਵੀ ਸਾਥੀ ਦਾ ਜਿਹੜੀ ਤੁਹਾਡੀ ਸਾਥੀਓ ਜਿਹੜੀ ਗੱਲ ਕੀਤੀ ਗਈ ਸੀ, ਜਿਹੜੀ ਫਾਈਲ ਆ ਉਹ ਜਿਹੜੀ ਮੂਵ ਹੋ ਚੁੱਕੀ ਆ, ਚਾਹੇ ਲਿਸਟ ਦੀ ਗੱਲ ਆ ਚਾਹੇ ਸਕਰੂਟਨੀ ਦੀ ਗੱਲ ਆ, ਉਹ ਡਿਮਾਂਡ ਜਿਹੜੀ ਆ ਸਾਥੀ ਜਿਹੜੀ ਰੱਖੀ ਜਾਂਦੀ ਆ ਹਰ ਵਾਰ। ਤਾਂ ਇੱਥੇ ਕਿਤੇ ਨਾ ਕਿਤੇ ਥੋੜੀ ਜਿਹੀ ਚੀਜ਼ ਨੂੰ ਸਮਝਣ ਦੀ ਜ਼ਰੂਰਤ ਆ ਕਿ ਜੋ ਚੀਜ਼ਾਂ ਕਰਨੀਆਂ ਡਿਪਾਰਟਮੈਂਟ ਨੇ ਕਰਨੀਆਂ ਨੇਗੀਆਂ, ਡਿਪਾਰਟਮੈਂਟ ਰੂਲਾਂ ਦੇ ਅਕੋਰਡਿੰਗ ਹਰ ਇੱਕ ਚੀਜ਼ ਨੂੰ ਦੇਖਣਾ ਆ। ਜਿਸ ਤਰੀਕੇ ਨਾਲ ਉਹਨੂੰ ਜਿਸ ਤਰੀਕੇ ਦੀ ਕੋਈ ਚੀਜ਼ ਦੀ ਰਿਕੁਆਇਰਮੈਂਟ ਹੈਗੀ ਆ ਤਾਂ ਉਸ ਚੀਜ਼ ਦੀ ਜਿਹੜੀ ਡਿਮਾਂਡ ਡਿਪਾਰਟਮੈਂਟ ਨੇ ਆਪਣੇ ਆਪ ਕਰਨੀ ਆ। ਤਾਂ ਇੱਥੇ ਕਿਤੇ ਨਾ ਕਿਤੇ ਆਪਾਂ ਕਾਹਲੇ ਨਾ ਪਈਏ, ਕੱਲੀ ਕੱਲੀ ਚੀਜ਼ ਨੂੰ ਕਹੀਏ ਵੀ ਜਥੇਬੰਦੀ ਇਸ ਚੀਜ਼, ਜਥੇਬੰਦੀ ਸਾਥੀਓ ਤੁਹਾਨੂੰ ਕਹਿ ਚੁੱਕਿਆ ਵੀ ਹਰ ਚੀਜ਼ ਦੇ ਉੱਤੇ ਵਰਕ ਕਰ ਰਹੀ ਹੈ। ਹਰ ਚੀਜ਼ ਦਾ ਮਤਲਬ ਕਿ ਹਰ ਚੀਜ਼, 2364 ਮਤਲਬ ਕਿ 2364। ਤਾਂ ਸਾਥੀਓ ਜਿਹੜੀ ਚੀਜ਼ ਨੇ ਸਮਾਂ ਲੱਗਣਾ ਤਾਂ ਸਮਾਂ ਲੱਗਣਾ ਹੀ ਹੈਗਾ। ਜਥੇਬੰਦੀ ਭਰਤੀ ਦੀ ਜਿਹੜੀ ਪੈਰਵਾਈ ਉਦੋਂ ਤੋਂ ਕਰਦੀ ਆ ਰਹੀ ਹੈ ਜਦੋਂ ਭਰਤੀ ਖਤਮ ਸੀ। ਅੱਜ ਬਹਾਲੀ ਤੋਂ ਬਹਾਲੀ ਤੱਕ ਲੈ ਕੇ ਆਇਆ, ਬਹਾਲੀ ਤੋਂ ਇਸ ਮੂਮੈਂਟ ਤੱਕ ਪਹਿਲੀ ਲਿਸਟ ਜੁਆਇਨ ਹੋ ਚੁੱਕੀ ਆ। ਉਸ ਤੋਂ ਬਾਅਦ ਗੱਲ ਕਰ ਲਈ ਲਿਸਟ ਦੀ ਜੁਆਇਨਿੰਗ ਦੀ ਗੱਲ ਕਰ ਰਹੇ ਆ, ਤਾਂ ਥੋੜਾ ਵਨ ਬਾਈ ਵਨ ਜਿਹੜੀਆਂ ਹਰ ਚੀਜ਼ ਨੇ ਹੋਣਾਗਾ, ਥੋੜਾ ਜਿਹਾ ਵਿਸ਼ਵਾਸ ਪੇਸ਼ੈਂਸ ਬਣਾ ਕੇ ਰੱਖੋ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਆਪਾਂ ਇਸ ਮੂਮੈਂਟ ਤੱਕ ਸਾਥੀਓ ਪਹੁੰਚੇ ਆ। ਤੁਹਾਡਾ ਵੀ ਸਹਿਯੋਗ ਰਿਹਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਆਸ਼ੀਰਵਾਦ ਆ ਉਹ ਵੀ ਬੜਾ ਰਿਹਾਗਾ, ਜਿਸ ਤਰੀਕੇ ਨਾਲ ਆਪਾਂ ਜਿਹੜਾ ਇੱਥੇ ਤੱਕ ਪਹੁੰਚੇ ਆ। ਅੱਜ ਜਿੰਨੇ ਸਾਥੀ ਜੁਆਇਨ ਹੋ ਚੁੱਕੇ ਨੇ, ਅਗਰ ਕਿਸੇ ਵੀ ਸਾਥੀ ਨੂੰ ਕੋਈ ਸਮੱਸਿਆ ਆਉਂਦੀ ਹੈ, ਜੋ ਸਾਡੇ ਸਾਥੀ ਜੁਆਇਨ ਹੋ ਚੁੱਕੇ ਨੇ, ਵੀਰ ਹੀਰਜੀਤ, ਨਵੀ, ਹੀਰਾ, ਬਾਈ ਗੁਰਸੇਵਕ ਜਾਂ ਗੁਰਜੀਵਨ, ਜਿਹੜੇ ਅਲੱਗ-ਅਲੱਗ ਬਲਾਕ ਦੇ ਵਿੱਚ ਜੌਬ ਕਰ ਰਹੇ, ਇਹਨਾਂ ਸਾਥੀਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪੇ ਸਕੇਲ ਦੇ ਬਾਰੇ ਜੋ ਕੇਸ ਲਗਾ ਰਹੇ ਨੇ, ਉਹਨਾਂ ਨੂੰ ਵੀ ਸਾਥੀਆਂ ਨੂੰ ਬੇਨਤੀ ਹੈ ਕਿ ਥੋੜਾ ਰੁਕ ਜਾਈਏ। ਜਥੇਬੰਦੀ ਤੌਰ ਤੇ ਆਪਾਂ ਕੇਸ ਵੀ ਜਿਹੜਾ ਸਮੇਂ ਦੇ ਹਿਸਾਬ ਨਾਲ ਜਿਹੜਾ ਬਰੀਕੀ ਨਾਲ ਹਰ ਚੀਜ਼ ਨੂੰ ਘੋਖਣ ਤੋਂ ਬਾਅਦ ਜ਼ਰੂਰ ਲਗਾਵਾਂਗੇ। ਔਰ ਕਿਸੇ ਵੀ ਸਾਥੀ ਦਾ ਕੋਈ ਸਵਾਲ ਜਵਾਬ ਹੁੰਦਾ ਤਾਂ ਤੁਸੀਂ ਕਰ ਸਕਦੇ ਹੋ। ਸਾਥੀ, 1 ਮਿੰਟ ਦਾ ਜਿਹੜਾ ਸਮਾਂ ਸਾਥੀਓ ਤੁਹਾਨੂੰ ਦਿੰਨੇ ਆ। ਤਾਂ ਇੱਥੇ ਇੱਕ ਗੱਲ ਸਾਥੀਓ ਹੋਰ ਕਹਿਣੀ ਚਾਹੁੰਦੇ ਆ ਕਿ ਸਾਥੀਓ, ਜਿਹੜਾ ਲਗਾਤਾਰ ਜਿਹੜੀ ਜਥੇਬੰਦੀ ਆ ਵਰਕ ਕਰ ਰਹੀ ਹੈ, ਤੁਸੀਂ ਕਹਿੰਦੇ ਹੋ ਕਿ ਜਥੇਬੰਦੀ ਹਰ ਡੇਲੀ ਬੇਸਿਸ ਤੇ ਜਿਹੜੇ ਚੰਡੀਗੜ੍ਹ ਦੇ ਗੇੜੇ ਨੇਗੇ ਉਹ ਜਥੇਬੰਦੀ ਲਗਾ ਰਹੀ ਆ, ਤਾਂ ਸਾਥੀਆਂ ਨੂੰ ਬੇਨਤੀ ਹੈ ਕਿ ਬਣਦਾ ਸਹਿਯੋਗ ਆ ਜਿਹੜੇ ਸਾਥੀ ਆਪਣੀ, ਫਿਲਹਾਲ ਅਜੇ ਆਪਾਂ ਨੂੰ ਧਰਨੇ ਦੀ ਜ਼ਰੂਰਤ ਨਹੀਂ ਹੈਗੀ, ਤਾਂ ਲਗਾਤਾਰ ਜਥੇਬੰਦੀ ਦੇ ਜਿਹੜੇ ਰਾਉਂਡ ਆ, ਜਿਹੜੇ ਵਰਕ ਉਹ ਕਰ ਰਹੀ ਆ, ਤਾਂ ਥੋੜਾ ਬਹੁਤਾ ਜਿੰਨਾ ਆਪਾਂ ਬਣਦਾ ਸਹਿਯੋਗ ਆ, ਜਿਹੜਾ ਫੰਡ ਦੀ ਸਹਿਯੋਗ ਆ, ਜਿਹੜਾ ਗੁਰਸੰਗਤ ਬੁਢਲਾਡਾ ਵੀਰ ਦਾ ਜਿਹੜਾ ਖਾਤਾ ਚੱਲ ਰਿਹਾ, ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਨੰਬਰ ਆ ਗੁਰਸੰਗਤ ਵੀਰ ਦਾ ਜਿਹੜਾ ਉਹ ਪਾਇਆ, ਤਾਂ ਥੋੜੀ ਥੋੜੀ ਮਦਦ ਆ ਜਿੰਨੀ ਵੀ ਆਪਾਂ ਜਥੇਬੰਦੀ ਤੌਰ ਤੇ ਜਿਹੜੀ ਮਦਦ ਜ਼ਰੂਰ ਕਰੀਏ, ਤਾਂ ਜੋ ਜਿਹੜੀ ਭਰਤੀ ਦੀ ਜਿਹੜੀ ਕਿਸੇ ਜਿਹੜਾ ਲਗਾਤਾਰ ਜਿਹੜੀ ਪੈਰਵਾਈ ਆ ਉਹ ਵਧੀਆ ਤਰੀਕੇ ਨਾਲ ਸਾਥੀ ਜਿਹੜੀ ਉਹ ਹੋ ਸਕੇ। ਸਾਥੀਆਂ ਨੂੰ ਉਹਨਾਂ ਨੂੰ ਵੀ ਬੇਨਤੀ ਹੈ, ਸਾਥੀ ਜਿਹੜੇ ਜੁਆਇਨ ਕਰ ਚੁੱਕੇ ਨੇ, ਸਾਥੀਓ ਦੇਖੋ ਲਗਭਗ ਸਾਰਿਆਂ ਦੀਆਂ ਤਨਖਾਹਾਂ ਆ ਚੁੱਕੀਆਂ ਨੇਗੀਆਂ, ਕਿਉਂਕਿ ਆਪਾਂ ਤੁਸੀਂ ਦੇਖੋ ਫਿਜ਼ੀਕਲ ਤੌਰ ਦੇ ਉੱਤੇ ਜੇਕਰ ਆਪਾਂ ਨਹੀਂ ਪਹੁੰਚ ਸਕਦੇ ਤਾਂ ਆਰਥਿਕ ਤੌਰ ਤੇ ਜਿਹੜੀ ਆਪਣਾ ਕਿਤੇ ਨਾ ਕਿਤੇ ਜਿਹੜਾ ਸਹਿਯੋਗ ਕਰਨਾ ਕਿਤੇ ਨਾ ਕਿਤੇ ਜਿਹੜਾ ਬਣਦਾ। ਸੋ ਇਸ ਤੋਂ ਬਾਅਦ ਵੀਰ ਮਦਨ ਆ ਜਿਹੜਾ ਆਪਣੇ 1-2 ਮਿੰਟ ਜਿਹੜਾ ਆਪਣਾ ਸਮਾਂ ਉਹ ਲੈਣਗੇ, ਤੁਹਾਨੂੰ ਦੱਸਣਗੇ।
ਸਤਿ ਸ਼੍ਰੀ ਅਕਾਲ ਸਾਰੇ ਸਾਥੀਆਂ ਨੂੰ। ਸਾਥੀਓ, ਸੋਚਿਆ ਨਹੀਂ ਸੀਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਪਣੇ ਮੈਡਮ ਇੱਦਾਂ ਆਪਣੇ ਨਾਲ ਡੀਲ ਕਰਨਗੇ। ਮੈਡਮ ਨੇ ਆਪਣੇ ਰੈਂਕ ਨੂੰ ਨਾ ਵੀ ਦੇਖਦਿਆਂ ਮੈਡਮ ਨੇ ਸਾਡੇ ਨਾਲ ਸਿੰਪਲੀ ਵੇ ਗੱਲ ਕੀਤੀ ਹੈ, ਫਰੈਂਕਲੀ ਗੱਲ ਕੀਤੀ ਹੈ ਸਾਰੀ। ਉਹਨਾਂ ਨੇ ਸਪਸ਼ਟ ਇਹ ਗੱਲ ਕੀਤੀ ਹੈ। ਹਾਲਾਂਕਿ ਮੈਂ ਧਰਨੇ ਵੱਲ ਰੁਖ ਕਰਦਾ ਹੁੰਦਾ ਹਮੇਸ਼ਾ, ਬਟ ਉਹਨਾਂ ਨੇ ਇਹ ਗੱਲ ਕਹੀ ਹੈ ਜਿਹੜੀਆਂ ਜਿਹੜੀਆਂ ਵੀ ਯੂਨੀਅਨ ਧਰਨਾ ਮੁਜ਼ਾਹਰਾ ਕਰ ਰਹੀਆਂ ਨੇ, ਮੈਂ ਉਹਨਾਂ ਦਾ ਕੰਮ ਲੇਟ ਤਾਂ ਨਹੀਂ ਕਹਿ ਸਕਦੇ, ਬਟ ਮੈਂ ਉਹਨਾਂ ਦੇ ਕੰਮ 'ਚ ਐਪਰੀਸ਼ੀਏਟ ਨਹੀਂ ਹੈਗੀ। ਬਟ ਉਹਨਾਂ ਨੇ ਆਪਣੀ ਸ਼ਲਾਘਾ ਕੀਤੀ ਵੀ ਤੁਸੀਂ ਧਰਨੇ ਵਾਲੇ ਪਾਸੇ, ਉਹਨਾਂ ਸਾਨੂੰ ਕਿਹਾ ਸੀ ਵੀ ਤੁਸੀਂ ਧਰਨੇ ਕਾਫੀ ਲਾਏ ਆ। ਅਸੀਂ ਉਹਨਾਂ ਨੂੰ ਇਸ ਚੀਜ਼ ਦੀ ਗਰੰਟੀ ਦਿੱਤੀ ਹੈ ਵੀ ਅਸੀਂ ਧਰਨਾ ਨਹੀਂ ਲਾਇਆ ਇੱਕ ਵੀ, ਤੇ ਉਸ ਕਰਕੇ ਮੈਡਮ ਸਾਡੀ ਗੱਲ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਸੁਣੀ ਹੈ। ਉਸ ਦੇ ਨਾਲ ਨਾਲ ਮੈਡਮ ਨੇ ਸਾਨੂੰ ਸਾਡੇ ਕੋਲ ਹੀ ਜਲਦੀ ਤੋਂ ਜਲਦੀ ਵਿਦ ਇਨ 1 ਵੀਕ 'ਚ ਆਪਣਾ ਨੈਕਸਟ ਪ੍ਰੋਸੈਸ ਜਿਹੜਾ ਵੀ ਹੈ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬਾਕੀ ਆਪਾਂ ਤਾਂ ਵਿਸ਼ਵਾਸ ਤੇ ਦੁਨੀਆ ਕਾਇਮ ਹੈ, ਵਿਸ਼ਵਾਸ ਦੇ ਨਾਲ ਹੀ ਆਪਾਂ ਚੱਲ ਸਕਦੇ ਹਾਂ। ਇਸ ਕਰਕੇ ਤੁਸੀਂ ਇਸ ਚੀਜ਼ ਮਿਸ ਹੈਪਨਿੰਗ 'ਚ ਨਾ ਆਓ ਕਿ ਉੱਥੇ ਸਕਰੂਟਨੀ ਦੀ ਗੱਲ ਨਹੀਂ ਕੀਤੀ ਗਈ ਜਾਂ ਉੱਥੇ ਸੈਕਿੰਡ ਲਿਸਟ ਦੀ ਗੱਲ ਨਹੀਂ ਕੀਤੀ ਗਈ। ਉੱਥੇ ਹਰ ਹਰ ਚੀਜ਼ ਨੂੰ ਪੱਖ ਰੱਖ ਕੇ ਜੋ ਵੀ ਚੀਜ਼ਾਂ ਹੁੰਦੀਆਂ, ਤੁਸੀਂ ਸਾਰੇ ਉਸ ਚੀਜ਼ ਬਾਰੇ ਜਾਣੋ। ਉਹ ਹਰ ਪੱਖ ਰੱਖ ਕੇ ਉਸ ਚੀਜ਼ ਬਾਰੇ ਗੱਲ ਕੀਤੀ ਹੈ। ਮੈਡਮ ਨੇ ਵਧੀਆ ਗੱਲ ਸੁਣੀ ਹੈ, ਮਤਲਬ ਆਪਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡਾ ਕੰਮ ਅਸੀਂ ਫਸਟ ਫਸਟ ਵੇਵ ਰੱਖ ਕੇ ਤੁਹਾਡਾ ਕੰਮ ਕਰਾਂਗੇ।
ਸਾਥੀਓ, ਜਿਹੜਾ ਇੱਕ ਮੈਂ ਇੱਕ ਹੋਰ ਗੱਲ ਕਹਿਣੀ ਚਾਹਣਾ ਕਿ ਮੈਰਿਟ ਨੂੰ ਲੈ ਕੇ ਕਹਿੰਦੇ ਵੀ ਜਿਹੜਾ ਹੈਗਾ ਕਿੱਥੇ ਤੱਕ ਮੈਰਿਟ ਜਾਏਗੀ, ਤਾਂ ਇੱਥੇ ਸਾਥੀਓ ਮੈਰਿਟ ਦੇ ਰਿਲੇਟਡ ਕੋਈ ਵੀ ਜਿਹੜਾ ਮੈਂ ਪਹਿਲਾਂ ਵੀ ਕਹਿੰਦਾ ਆਇਆ ਵਾਂ ਵੀ ਕੋਈ ਵੀ ਜਿਹੜਾ ਵਿਊ ਆ ਜਿਹੜਾ ਜਥੇਬੰਦੀ ਵੱਲੋਂ ਨਾ ਤਾਂ ਕਦੇ ਆਇਆ ਤੇ ਨਾ ਹੀ ਕਦੇ ਆਉਣਾ ਇਸ ਚੀਜ਼ ਦੇ ਉੱਤੇ। ਮੈਰਿਟ ਜਥੇਬੰਦੀ ਉਸ ਸਮੇਂ ਤੱਕ ਖੜੀ ਹੈ 2364 ਭਰਤੀ ਦੇ ਨਾਲ ਜਦੋਂ ਤੱਕ 2364 ਦਾ ਜਿਹੜਾ ਕੱਲਾ ਕੱਲਾ ਸਾਥੀ ਜਿਹੜਾ ਨਹੀਂ ਲੱਗ ਜਾਂਦਾ।
ਮੈਰਿਟ ਨੂੰ ਲੈ ਕੇ ਜਿਹੜਾ ਕੋਈ ਵੀ ਜਿਹੜਾ ਵਿਊ ਆ ਜਥੇਬੰਦੀ ਵੱਲੋਂ ਨਾ ਤਾਂ ਕਦੇ ਸਾਥੀਓ ਅੱਜ ਤੱਕ ਆਇਆ ਤੇ ਨਾ ਹੀ ਕਦੇ ਆਉਣਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਰ ਚੀਜ਼ ਦਾ ਜਿਹੜਾ ਵਰਕ ਆ ਤੁਹਾਡੇ ਅੱਖਾਂ ਦੇ ਸਾਹਮਣੇ ਹੋਊਗਾ, ਤੁਹਾਡੇ ਹੱਥਾਂ ਦੇ ਵਿੱਚ ਹੋਊਗਾ। ਫਿਲਹਾਲ ਕਿਤੇ ਨਾ ਕਿਤੇ ਜਿਹੜੀ ਚੀਜ਼ਾਂ ਆਈਆਂ ਨੇ, ਵਿਸ਼ਵਾਸ ਆ ਉਹ ਬਣਾ ਕੇ ਰੱਖੋ। ਹੁਣ ਤੱਕ ਵਿਸ਼ਵਾਸ ਨਾਲ ਆਪਾਂ ਜਿਹੜਾ ਬੜਾ ਵੱਡਾ ਜਿਹੜਾ ਮੈਦਾਨ ਦਾ ਸੰਘਰਸ਼ ਆ ਜਿੱਤ ਕੇ ਇੱਥੇ ਤੱਕ ਪਹੁੰਚੇ ਆ। ਮੈਰਿਟ ਬਹੁਤ ਛੋਟੀ ਚੀਜ਼ ਆ ਸਾਥੀਓ, ਮੈਰਿਟ ਵਾਲੇ ਪਾਸੇ ਨਾ ਜਾ ਕੇ ਆਪਾਂ ਭਰਤੀ ਨੂੰ ਪੂਰਾ ਕਰਵਾਉਣ ਵਾਲੇ ਪਾਸੇ ਜਾਈਏ, ਕਿਉਂਕਿ ਜਦੋਂ ਭਰਤੀ ਨੂੰ ਪੂਰਾ ਕਰਵਾਉਣ ਵਾਲੇ ਪਾਸੇ ਜਾਵਾਂਗੇ ਸਾਥੀਓ, ਤਾਂ ਮੈਰਿਟ ਨੇ ਆਪਣੇ ਆਪ ਤੁਹਾਡੇ ਕਲੀਅਰ ਹੋ ਜਾਣਾ ਵੀ ਮੈਰਿਟ ਕਿੱਥੇ ਤੱਕ ਜਾਂਦੀ ਆ। ਜਾਂ ਪਲੀਜ਼ ਇਹਨਾਂ ਚੀਜ਼ਾਂ ਵੱਲ ਆਪਾਂ ਇਹਨਾਂ ਚੀਜ਼ਾਂ ਵੱਲ ਨਾ ਜਾ ਕੇ ਭਰਤੀ ਨੂੰ ਪੂਰਾ ਕਰਵਾਉਣ ਵੱਲ ਜਾਈਏ, ਕਿਉਂਕਿ ਜਥੇਬੰਦੀ ਤੁਹਾਡੇ ਨਾਲ ਉਦੋਂ ਤੱਕ ਹਿੱਕ ਡਾ ਕੇ ਖੜੀ ਹੈ ਜਦੋਂ ਤੱਕ 2364 ਭਰਤੀ ਹੈ ਸਾਥੀ ਜਿਹੜੀ ਉਹ ਕੰਪਲੀਟ ਨਹੀਂ ਹੋ ਜਾਂਦੀ। ਮੈਂ ਇੱਥੇ ਗੱਲ ਕਰ ਲਾਂ ਹੁਣ ਜਿਹੜੇ ਮੈਰਿਟ ਵਾਲੇ ਸਾਥੀ ਜਿਹੜੇ ਮੈਰਿਟ ਬਾਰੇ ਗੱਲ ਕਰਦੇ ਨੇ, ਵੀਰ ਗੁਰਸੰਗਤ ਸਾਡੇ ਨਾਲ ਵਰਕ ਕਰ ਰਿਹਾ, ਵੀਰ ਜਿਹੜਾ ਅਮਰਤ ਤੂਰੀ ਸਾਡੇ ਨਾਲ ਵਰਕ ਕਰ ਰਿਹਾ ਹੈਗਾ, ਬਾਈ ਜੀ ਦੇ 49 ਨੰਬਰ ਨੇ, ਉਦੋਂ ਤੋਂ ਵਰਕ ਕਰ ਰਿਹਾ ਜਦੋਂ ਤੋਂ ਭਰਤੀ ਰੱਦ ਸੀ, ਭਰਤੀ ਸਿੰਗਲ ਬੈਂਚ ਦੇ ਉੱਤੇ ਸੀ ਉਦੋਂ ਤੋਂ। ਅੱਜ ਨੰਬਰ ਕਿੱਥੇ ਤੱਕ ਆਉਂਦਾ, ਬਾਈ ਨੇ ਅੱਜ ਤੱਕ ਇਹ ਚੀਜ਼ਾਂ ਨਹੀਂ ਕੀਤੀਆਂ। ਗੱਲ ਹੁੰਦੀ ਆ ਵੀ 2364 ਤਾਂ ਲੱਗਣਗੇ, ਕੋਈ ਤਾਂ ਲੱਗੇਗਾ। ਤਾਂ ਆਪਾਂ ਜੇਕਰ ਜਦੋਂ ਆਪਾਂ ਭਲੇ ਦੀ ਗੱਲ ਲੈ ਕੇ ਚੱਲਦੇ ਹਾਂ ਤਾਂ ਪ੍ਰਮਾਤਮਾ ਆਪਣੇ ਆਪ ਭਲਾ ਕਰਦਾ। ਤਾਂ ਸਾਥੀ ਜਿਹੜਾ ਮੈਰਿਟ ਵਾਲੇ ਪਾਸੇ ਨਾ ਜਾਇਆ ਕਰੋ, ਮੈਰਿਟ ਜਿੱਥੇ ਤੱਕ ਜਾਣੀ ਆ ਉੱਥੇ ਤੱਕ ਜਾਣੀ ਆ। ਅਸੀਂ ਤੁਹਾਡੇ ਨਾਲ ਇੰਨਾ ਕੁ ਵਾਅਦਾ ਕਰਦੇ ਹਾਂ ਕਿ ਜਿੰਨਾ ਸਮਾਂ ਇਹ ਭਰਤੀ ਕੰਪਲੀਟ ਨਹੀਂ ਹੁੰਦੀ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਹਿੱਕ ਡਾ ਕੇ ਤੁਹਾਡੇ ਨਾਲ ਖੜੇ ਹਾਂ। ਸੋ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀ।